ਕੀ ਤੁਸੀਂ ਇਹ ਹੈਲਦੀ ਟਿੱਪਸ ਪਹਿਲਾਂ ਜਾਣਦੇ ਸੀ? ਮੈਂ ਕਿਹੜੇ ਹੈਲਦੀ ਟਿੱਪਸ ਦੀ ਗੱਲ ਕਰ ਰਹੀ ਹਾਂ, ਇਹ ਜਾਣਨ ਲਈ ਮੇਰੀ ਵੀਡੀਓ ਨੂੰ ਪੂਰਾ ਦੇਖਣਾ ਅਤੇ ਸੇਵ ਕਰਨਾ ਨਾ ਭੁੱਲਿਓ। ਨੰਬਰ 1, ਸ਼ਹਿਦ ਦੇ ਵਿੱਚ ਸੌਂਫ ਪਾ ਕੇ ਇਸ ਦਾ ਸੇਵਨ ਕਰਨ ਨਾਲ ਪੇਟ ਵਿਚਲੇ ਕੀੜੇ ਸਾਫ਼ ਹੋ ਜਾਂਦੇ ਹਨ। ਨੰਬਰ 2, ਜੇਕਰ ਤੁਸੀਂ ਤਾਂਬੇ ਦੇ ਭਾਂਡੇ ਵਿੱਚ ਪਾਣੀ ਪੀਂਦੇ ਹੋ, ਇਸ ਨਾਲ ਤੁਹਾਡੀ ਸਕਿਨ ਗਲੋ ਕਰਦੀ ਹੈ। ਨੰਬਰ 3, ਸੁਬਾਹ ਉੱਠ ਕੇ ਖਾਲੀ ਪੇਟ 2 ਕੇਲਿਆਂ ਦਾ ਸੇਵਨ ਕਰਨ ਦੇ ਨਾਲ ਪੇਟ ਵਿਚਲੀ ਸਾਰੀ ਗੰਦਗੀ ਬਾਹਰ ਆ ਜਾਂਦੀ ਹੈ। ਨੰਬਰ 4, ਜੇਕਰ ਤੁਸੀਂ ਸਟ੍ਰੈਸ ਫੀਲ ਕਰਦੇ ਹੋ, ਤੁਸੀਂ ਜ਼ਿਆਦਾ ਟੈਨਸ਼ਨ ਲੈਂਦੇ ਹੋ, ਇਸ ਨਾਲ ਤੁਹਾਡੇ ਵਾਲ ਨੇ ਜਿਹੜੇ ਉਹ ਕਮਜ਼ੋਰ ਹੋਣੇ ਸ਼ੁਰੂ ਹੋ ਜਾਂਦੇ ਹਨ। ਨੰਬਰ 5, ਜੇਕਰ ਤੁਹਾਡੇ ਗਲੇ ਦੇ ਵਿੱਚ ਮੱਛਲੀ ਦਾ ਕਾਂਟਾ ਫਸ ਜਾਵੇ ਤਾਂ ਤੁਸੀਂ ਗੁੜ ਦਾ ਸੇਵਨ ਕਰ ਸਕਦੇ ਹੋ, ਇਸ ਨਾਲ ਉਹ ਕਾਂਟਾ ਜਿਹੜਾ ਉਹ ਬਾਹਰ ਆ ਜਾਂਦਾ ਹੈ। ਨੰਬਰ 6, ਸੁਬਾਹ ਉੱਠ ਕੇ ਖਾਲੀ ਪੇਟ ਬਦਾਮਾਂ ਦਾ ਸੇਵਨ ਕਰਨ ਦੇ ਨਾਲ ਤੁਹਾਡੀ ਸਕਿਨ ਵੀ ਗਲੋ ਕਰਦੀ ਹੈ ਅਤੇ ਤੁਹਾਡੀ ਕਮਜ਼ੋਰੀ ਵੀ ਦੂਰ ਹੋ ਜਾਂਦੀ ਹੈ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਚੱਕਰ ਆਉਂਦੇ ਹਨ ਤਾਂ ਇਹ ਪ੍ਰੋਬਲਮ ਵੀ ਤੁਹਾਡੀ ਠੀਕ ਹੋ ਜਾਂਦੀ ਹੈ। ਨੰਬਰ 7, ਪਪੀਤੇ ਅਤੇ ਟਮਾਟਰ ਦਾ ਸੇਵਨ ਇਕੱਠੇ ਨਹੀਂ ਕਰਨਾ ਚਾਹੀਦਾ। ਨੰਬਰ 8, ਜੇਕਰ ਤੁਸੀਂ ਰੈਗੂਲਰ 25 ਦਿਨ ਕਿਸ਼ਮਿਸ਼ ਵਾਲੇ ਪਾਣੀ ਦਾ ਸੇਵਨ ਕਰਦੇ ਹੋ, ਇਸ ਨਾਲ ਤੁਹਾਡਾ ਖੂਨ ਹੈ ਜਿਹੜਾ ਉਹ ਸਾਫ਼ ਹੋ ਜਾਂਦਾ ਹੈ। ਇਸੇ ਤਰ੍ਹਾਂ ਦੇ ਹੋਰ ਹੈਲਦੀ ਟਿੱਪਸ ਅਤੇ ਬਿਊਟੀ ਰਿਲੇਟਡ ਟਿੱਪਸ ਜਾਣਨ ਲਈ ਮੇਰੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ।